ਜੀ, ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ ਜੀ, ਹਾਲੇਲੂਇਆ, ਰਾਧੇ ਰਾਧੇ, ਜੈ ਸ਼੍ਰੀ ਰਾਮ। ਹਾਂਜੀ, ਗੱਲ ਹੈਗੀ ਇਸ ਤਰ੍ਹਾਂ, ਪਹਿਲਾਂ ਆਪਾਂ ਦੇਖਦੇ ਹਾਂ ਇੱਕ ਵੀਡੀਓ, ਵੀਰ ਦੀਆਂ ਸੁਣਦੇ ਹਾਂ ਗੱਲਾਂ, ਫਿਰ ਆਪਾਂ ਆਪਣੀ ਗੱਲ ਰੱਖਦੇ ਹਾਂ। ਆਜੋ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੱਲ ਫਿਰ ਕੌੜੀ ਤੇ ਸੱਚੀ। ਅੱਜ ਜਿੰਨੇ ਮੇਰੇ ਵੀਰ ਭਰਾ ਪਾਕਿਸਤਾਨ ਜਾਂਦੇ ਨੇ, ਉੱਥੇ ਜਾ ਕੇ ਇਹਨਾਂ ਨੂੰ ਉੱਥੇ ਰਹਿੰਦੇ ਸਿੱਖ ਨਹੀਂ ਦਿਖਦੇ। ਮੈਂ ਅੱਜ ਤੱਕ ਬੜੀਆਂ ਫੋਟੋਆਂ ਵੇਖੀਆਂ, ਬੜੀਆਂ ਵੀਡੀਓ ਵੇਖੀਆਂ, ਮਗਰ ਮੈਂ ਇੱਕ ਵੀ ਫੋਟੋ, ਇੱਕ ਵੀ ਵੀਡੀਓ ਨਹੀਂ ਵੇਖੀ ਜਿਹਦੇ ਵਿੱਚ ਤੁਸੀਂ ਉੱਥੇ ਜਾ ਕੇ ਆਪਣੇ ਸਿੱਖਾਂ ਨਾਲ ਮਿਲੇ ਜੁਲੇ ਹੋ ਜਾਂ ਉਹਨਾਂ ਦੀ ਫੋਟੋ ਖਿਚਾਈ ਹੋ। ਹੁਣੇ ਰੀਸੈਂਟਲੀ ਮੇਰੀ ਕਿਸੇ ਨਾਲ ਗੱਲ ਹੋਣ ਰਹੀ, ਉੱਥੇ ਪਾਕਿਸਤਾਨ ਬੇਰੀ ਸਾਹਿਬ ਗੁਰਦੁਆਰਾ, ਕੋਈ ਸੱਠ ਪੈਂਹਠ ਸਾਲ ਤੋਂ ਉਹਦੇ ਜ਼ਮੀਨ 'ਤੇ ਕਬਜ਼ਾ ਚੱਲਦਾ ਸੀ ਸਰੋਵਰ ਸਾਹਿਬ ਦੀ, ਅਤੇ ਕੁਛ ਚੰਦ ਯੋਧੇ ਜਿਹੜੇ ਨੇ ਉੱਥੇ ਉਹਨਾਂ ਨੇ ਕੋਰਟ ਕੇਸ ਕਰਕੇ ਕਿਸੇ ਤਰੀਕੇ ਦੇ ਨਾਲ ਉਹ ਜ਼ਮੀਨ ਆਪਣੇ ਕਬਜ਼ੇ 'ਚ ਲਈ ਹੁਣ। ਅਤੇ ਉਹ ਕਹਿੰਦਾ ਬਾਈ ਇੱਥੇ ਆਉਂਦੇ ਨੇ, ਅਸੀਂ ਸਾਹਮਣੇ ਵੀ ਖੜ੍ਹੇ ਹੁੰਦੇ ਹਾਂ, ਦਿਖਣ ਡਿਆ ਹੁੰਦਾ ਨੇ, ਅਤੇ ਇਗਨੋਰ ਮਾਰਦੇ ਨੇ। ਪਾਕਿਸਤਾਨੀਆਂ ਨਾਲ ਬੜਾ ਇਹਨਾਂ ਦਾ ਪਿਆਰ ਇਹ ਜਾਗਦਾ ਨਾ। ਕਹਿੰਦਾ ਹੁਣੀ ਲਾਗੋਂ ਲੰਘ ਕੇ ਗਏ ਨੇ, ਦੋ ਚਾਰ ਲੱਖ ਰੁਪਈਆ ਵੀ ਦਾਨ ਕਰਕੇ ਗਏ ਨੇ ਮਸਜਿਦਾਂ ਵਾਸਤੇ, ਬਟ ਸਾਨੂੰ ਦੱਸੋ, ਅਸੀਂ ਵੀ ਤਾਂ ਤੁਹਾਡੇ ਭਰਾ ਵਾਂ, ਸਾਡੇ ਲਈ ਤੁਹਾਡਾ ਕੋਈ ਫਰਜ਼ ਨਹੀਂ। ਉਹ ਮਾਤੜ ਨੇ ਵਿਚਾਰੇ, ਛੋਟੀਆਂ ਮੋਟੀਆਂ ਉੱਥੇ ਦੁਕਾਨਾਂ ਚਲਾਉਂਦੇ ਨੇ, ਆਪਣਾ ਗੁਜ਼ਾਰਾ ਚਲਾਉਂਦੇ ਨੇ। ਉਹ ਮੈਨੂੰ ਦੱਸੋ ਤੁਸੀਂ ਕਿਹੜੇ ਹਿਸਾਬ ਕਿਤਾਬ ਨਾਲ ਉਹ ਉੱਥੋਂ ਦੇ ਸਰੋਵਰ ਦਾ ਖਰਚਾ ਚੁੱਕਣਗੇ, ਕਿੱਦਾਂ ਮਤਲਬ ਹਿਸਾਬ ਕਿਤਾਬ ਬਣਾਉਣਗੇ ਆਪਣਾ? ਕੀ ਇਹ ਸਾਡਾ ਫਰਜ਼ ਨਹੀਂ ਬਣਦਾ ਕਿ ਜੇ ਅਸੀਂ ਜਾਂਦੇ ਹਾਂ ਤਾਂ ਅਸੀਂ ਜਾ ਕੇ ਉੱਥੇ ਆਪਣੇ ਘੱਟੋ ਘੱਟ ਸਿੱਖ ਭਰਾਵਾਂ ਨੂੰ ਹੀ ਮਿਲੀਏ, ਉਹਨਾਂ ਨਾਲ ਭਾ ਭਾਈਚਾਰਾ ਵਧਾਈਏ, ਉਹਨਾਂ ਨਾਲ ਆਪਣਾ ਸਾਂਝ ਗਾਂਠ ਵਧਾਈਏ, ਉਹਨਾਂ ਦੇ ਦੁੱਖ ਤਕਲੀਫ ਦੇ ਵਿੱਚ ਖਲੋਈਏ, ਉਹਨਾਂ ਨੂੰ ਪੁੱਛੀਏ ਕਿ ਹੁਣ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ? ਜਾਂ ਅਸੀਂ ਉੱਥੇ ਚਵਲਾਂ ਵੱਢਣ ਜਾਂਦੇ ਹਾਂ, ਸਿਰਹਾਣਿਆਂ 'ਤੇ ਬਹਿ ਕੇ ਪਰੌਂਠੇ ਖਾ ਕੇ ਅਤੇ ਝੂਠੀਆਂ ਤਾਰੀਫਾਂ ਕਰਨ ਜਾਂ ਸੁਣਨ ਜਾਂਦੇ ਹਾਂ। ਸੋਚਣ ਵਿਚਾਰਨ ਵਾਲੀ ਗੱਲ ਹੈ। ਉੱਦਾਂ ਤੁਹਾਨੂੰ ਬੜੀ ਉੱਥੇ ਲਹਿੰਦੇ ਦੇ ਨਾਲ ਸਾਂਝ ਗਾਂਠ ਤੁਹਾਡੀ ਬਣਦੀ ਹੈ, ਬੜਾ ਤੁਹਾਡਾ ਪਿਆਰ ਮੁਹੱਬਤ ਜਾਗਦਾ। ਉੱਥੇ ਜਾ ਕੇ ਤੁਹਾਨੂੰ ਆਪਣੀ ਕੌਮ ਦਾ ਨਹੀਂ ਪਿਆਰ ਮੁਹੱਬਤ ਜਾਗਦਾ ਵੀ ਇੱਥੇ ਆਏ ਤਾਂ ਇਹ ਵੀ ਵੇਖੀਏ ਕਿ ਜਿਹੜੇ ਇੱਥੇ ਸਿੱਖ ਰਹਿੰਦੇ ਨੇ ਉਹਨਾਂ ਦਾ ਕੀ ਹਾਲ ਚਾਲ ਹੈ, ਉਹਨਾਂ 'ਤੇ ਕੀ ਬੀਤਣ ਡਈ ਹੈ? ਜਾਂ ਤੁਹਾਡੀਆਂ ਅੱਖਾਂ 'ਤੇ ਪੱਟੀਆਂ ਬੰਨ੍ਹਤੀਆਂ ਜਾਂਦੀਆਂ ਨੇ, ਤੁਹਾਨੂੰ ਉੱਧਰਲੇ ਪਾਸੇ ਜਾਣ ਹੀ ਨਹੀਂ ਦਿੱਤਾ ਜਾਂਦਾ ਤਾਂ ਕਿ ਉਹਨਾਂ ਦਾ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਏ। ਮੈਂ ਲਾਹਨਤ ਪਾਵਾਂਗਾ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਉੱਥੇ ਜਾ ਕੇ ਆਪਣੀ ਕੌਮ ਨੂੰ ਚੇਤਾ ਨਹੀਂ ਕਰਦੇ।
ਸ਼ਰਮ ਹੋਣੀ ਚਾਹੀਦੀ ਹੈ। ਅਸੀਂ ਅਸੀਂ ਸਿੱਖ ਭਰਾ ਵਾਂ ਤੇ ਜੇ ਇੱਕ ਸਿੱਖ ਦੂਜੇ ਦਾ ਸਿੱਖ ਹੱਥ ਫੜ ਲੇ ਤੇ ਸਾਡੀ ਕੌਮ ਕਿਤੋਂ ਦੀ ਕਿਤੇ ਚਲੇ ਜਾਏ। ਅਸੀਂ ਅਸੀਂ ਵੱਖਰਾ ਦੇਸ਼ ਬਣਾਉਣ ਦੀ ਗੱਲ ਤੇ ਕਰਦੇ ਹਾਂ, ਅਸੀਂ ਗੁਰਦੁਆਰੇ ਦੇ ਪੈਸੇ ਖਾ ਖਾ ਕੇ ਪ੍ਰਾਪਰਟੀਆਂ ਬਣਾਉਣ ਦੀ ਬਿਲਕੁਲ ਤਹਿ ਤੇ ਬੈਠੇ, ਬਣਾ ਲਏ, ਢਿੱਡ ਭਰ ਗਏ ਨੇ, ਪਾਟਣ ਤੇ ਆਏ ਨੇ। ਲੇਕਿਨ ਜੇ ਉੱਥੇ ਹੀ ਕਿਸੇ ਗਰੀਬ ਪਿਓ ਦੀ ਧੀ ਦਾ ਵਿਆਹ ਹੋਏ, ਕਿਸੇ ਗਰੀਬ ਦਾ ਇਲਾਜ ਹੋਣ ਵਾਲਾ ਹੋਏ, ਕੋਈ ਬਜ਼ੁਰਗ ਅੱਖਾਂ ਤੋਂ ਰਹਿੰਦਾ ਹੋਏ, ਤੇ ਅਸੀਂ ਬਗਾਨੇ ਦੀ ਮਦਦ ਤੇ ਕਰਾਂਗੇ, ਲੇਕਿਨ ਆਪਣੇ ਵੱਲ ਵੇਖ ਕੇ ਮੂੰਹ ਫੇਰਨ ਐਂ ਕਰਕੇ ਲੰਘ ਜਾਂਦੇ। ਕੀ ਫਾਇਦਾ ਸਾਡਾ ਵੱਡੀਆਂ ਵੱਡੀਆਂ ਗੱਡੀਆਂ ਰੱਖਣ ਦਾ? ਕੀ ਫਾਇਦਾ ਸਾਡਾ ਵੱਡਾ ਵੱਡਾ ਆਪਣੇ ਆਪ ਨੂੰ ਵਿਖਾਉਣ ਦਾ? ਕੋਈ ਫਾਇਦਾ ਨਹੀਂ। ਹਜੇ ਵੀ ਟਾਈਮ ਹੈ, ਅਗਰ ਆਪਣਾ ਆਪਾਂ ਆਪਣੇ ਵਾਲੇ ਪਾਸੇ ਨੂੰ ਤੁਰ ਪਈਏ ਤੇ ਆਪਾਂ ਆਪਣੀ ਕੌਮ ਦੀ ਹੋਂਦ ਨੂੰ ਬਚਾ ਸਕਦੇ ਹਾਂ।
ਜੀ ਸੁਣ ਲਈ ਗੱਲਬਾਤ ਦੀ। ਹੁਣ ਗੱਲਬਾਤ ਪਤਾ ਕੀ ਆ, ਜਿੱਦਾਂ ਪਾਕਿਸਤਾਨ ਦਾ ਹਿਸਾਬ ਲਾ ਲਓ, ਠੀਕ ਆ, ਤੇ ਸਾਡੇ ਵਾਲਿਆਂ ਦਾ ਹਿਸਾਬ ਲਾ ਲਓ, ਇਹਨਾਂ ਦਾ ਨਾ ਇੱਕੋ ਜਿੱਕਾ ਹੀ ਹਿਸਾਬ ਆ ਵੀਰ ਮੇਰੇ। ਇਹਨਾਂ ਦਾ ਨਾ ਛੋਟੇ ਵੀਰ ਇੱਕੋ ਜਿੱਕਾ ਹੀ ਹਿਸਾਬ ਆ ਇਹਨਾਂ ਦੇ ਨਾ। ਹੁਣ ਮੇਰੇ ਐ- ਐਨਕਾਂ ਲੱਗੀਆਂ ਨਾ, ਇਹ ਲਾਗੇ ਦੀਆਂ ਐਨਕਾਂ ਆ, ਦੂਰ ਮੈਂ ਕਰਕੇ ਵੇਖਦਾ ਨਾ ਤਾਂ ਦੂਰ ਸਹੀ ਦਿਖਦਾ ਆ। ਇਹਨਾਂ ਦਾ ਇਹ ਕੰਮ ਆ। ਹਕੀਕਤ ਗੱਲ ਇਹ ਆ, ਆ ਪਿੱਛੇ ਜੇ ਪਾਕਿਸਤਾਨ ਦੇ ਵਿੱਚ ਪੰਜ ਸਾਲ ਦੀ ਬੱਚੀ ਨਾਲ ਕਿੱਡਾ ਜਨਾਹ ਹੋਇਆ, ਤੇ ਇੱਕ ਉਹ ਦੱਸ ਰਹੇ ਸੀਗੇ ਵੀ ਅ, ਨਾਲ ਉਹਦੇ ਭੈਣ ਹੁੰਦੀ, ਭਰਾ, ਇਦਾਂ ਕਰਕੇ ਜਾਂਦੇ ਹੁੰਦੇ ਆ, ਤਾਂ ਉਹਦੇ ਚਪੇੜਾਂ ਚਪੂੜਾਂ ਮਾਰੀ ਜਾਂਦੇ ਆ, ਬਾਜ਼ਾਰ 'ਚ ਖੜਿਆਂ ਨੂੰ ਗੋਲੀ ਮਾਰ ਜਾਂਦੇ ਆ ਲੋਕ। ਇਹਨਾਂ ਨੂੰ ਉਹ ਨਹੀਂ ਵੇਖਦਾ ਗਾ, ਜਿੱਦਾਂ ਪਾਕਿਸਤਾਨੀ ਵੀਰ ਹੈ ਨਾ, ਪਾਕਿਸਤਾਨੀ ਲੋਕ ਆ, ਆਵਾਮ ਆ, ਇਹਨਾਂ ਨੂੰ ਉਹ ਨਹੀਂ ਦਿਖਦਾ, ਇਹਨਾਂ ਨੂੰ ਗਾਜਾ ਪੱਟੀ ਦਿਖਦਾ, ਇਜ਼ਰਾਈਲ ਇਹਨਾਂ ਨੂੰ ਵੇਖਦਾ, ਉਹ ਇਹਨਾਂ ਨੂੰ ਵੇਖਦਾ ਆ। ਉੱਦਾਂ ਹੀ ਆਪਣੇ ਵਾਲਿਆਂ ਦਾ ਬਈ ਹਿਸਾਬ ਆ। ਇਹਨਾਂ ਦੀ ਜਿਹੜੀ ਲਾਗੇ ਦੀ ਨਜ਼ਰ ਆ ਨਾ, ਉਹ ਖਰਾਬ ਆ, ਇਹਨਾਂ ਦੇ ਚਸ਼ਮੇ ਲੱਗਣ ਵਾਲੇ ਹੋਏ ਹੋ ਆ। ਇਸ ਕਰਕੇ ਆ ਮੇਰੇ ਡੇਢ ਨੰਬਰ ਲੱਗਾ ਆ, ਮੈਨੂੰ ਲੱਗਦਾ ਇਹਨਾਂ ਦੇ ਚਾਰ ਨੰਬਰ ਲੱਗਣ ਵਾਲਾ ਆ। ਮੋ- ਮੋਟੀ ਐਨਕ ਲਵਾਓ ਇਹਨਾਂ ਦੇ, ਫਿਰ ਇਹਨਾਂ ਨੂੰ ਵੇਖਣਾ ਆ। ਤੁਸੀਂ ਆਪਣੇ ਦੇਖ ਲਓ, ਮੈਂ ਕਿੰਨੀ ਕਿੰਨਾ ਪਿੱਟਦਾ ਹਨਾ, ਤੇ ਮੈਨੂੰ ਨਾ ਗਾਲਾਂ ਕੱਢਣਗੇ ਆ ਕੇ ਕਮੈਂਟਾਂ 'ਚ, ਅੱਗੋਂ ਕਹਿਣਗੇ ਤੂੰ ਕਿਹਦੀ ਹੈਲਪ ਕੀਤੀ ਹੈ? ਦੱਸੋ, ਇੱਕ ਬੰਦਾ ਖੁਦ ਹੈਲਪ ਮੰਗ ਰਿਹਾ, ਉਹਨੂੰ ਪੁੱਛਦੇ ਵੀ ਤੂੰ ਕਿਹਦੀ ਕੀਤੀ ਆ? ਦੱਸੋ, ਇਹੋ ਜਿਹੇ ਲੋ- ਸਾਡੇ ਸਿੱਖ ਭਰਾ ਨਾ ਜਿਹੜੇ ਇਦਾਂ ਦੇ ਆ, ਤੇਰੇ ਵਾਲ ਮੁੰਨੇ ਆ, ਤੇ ਜਿਨ੍ਹਾਂ ਦੇ ਵਾਲ ਰੱਖੇ ਹੋਏ ਆ ਉਹਨਾਂ ਦੀ ਤਾਂ ਗੋਹਾ ਕੂੜਾ ਪਈ ਜਾਂਦਾ ਸਿਰ 'ਚ। ਵਿਚਾਰੀਆਂ ਬੀਬੀਆਂ ਮੈਂ ਗੋਹਾ ਚੱਕਦੀਆਂ ਵੇਖੀਆਂ ਲੋਕਾਂ ਦੇ ਘਰਾਂ ਦੇ ਵਿੱਚ, ਕਿਰਪਾਨਾਂ ਪਾਈਆਂ ਹੋਈਆਂ ਉਹਨਾਂ ਦੇ। ਤੂੰ ਭਰਾ ਕਿੱਥੇ ਤੁਰਿਆ ਫਿਰਦਾ? ਇਹਨਾਂ ਦੀ ਲਾਗੇ ਦੀ ਨਜ਼ਰ ਸੈੱਟ ਕਰਾਓ। ਇਹ ਨਜ਼ਰ ਸੈੱਟ ਕਰਾਉਣ ਵਾਲੀ ਇਹਨਾਂ ਦੀ, ਪਾਕਿਸਤਾਨੀਆਂ ਦੀ ਤੇ ਵਿੱਚੇ ਆਪਣੇ ਵਾਲਿਆਂ ਦੀ। ਇਹਨਾਂ ਨੂੰ ਆਪਦੇ ਨਹੀਂ ਵੇਖਦੇਗੇ।
ਲੰਗਰ। ਅੱਛਾ, ਪੜੋਸ ਦੇ ਵਿੱਚ ਨਾ, ਪੜੋਸ ਦੇ ਵਿੱਚ ਕਿਸੇ ਦੀ ਫੀਸ ਭਰਨ ਵਾਲੀ ਹੋਵੇ, ਇਹ ਬਾਈ ਪਤੇ ਦੀ ਗੱਲ ਆ, ਮੈਂ ਪਤੇ ਦੀ ਗੱਲ ਦੱਸ ਰਿਹਾ, ਇਹ ਮੇਰੇ ਨਾਲ ਹੋਈਆਂ, ਪਤੇ ਦੀ ਗੱਲ ਦੱਸ ਰਿਹਾ। ਬੱਚੇ ਦੀ ਫੀਸ ਭਰਨ ਵਾਲੀ ਹੋਵੇ ਨਾ ਪੜੋਸ ਦੇ ਵਿੱਚ, ਤਾਂ ਆਪਦੇ ਘਰੇ ਦਿਹਾੜੀ ਰੱਖ ਲੈਣਗੇ ਉਹਨੂੰ, ਉਹਦੀ ਫੀਸ ਨਹੀਂ ਭਰਨੀ। ਜੇ ਕੋਈ ਕਹਿ ਵੀ ਦੇਵੇ ਨਾ ਵੀ ਜੇ ਤੁਸੀਂ ਫੀਸ ਭਰ ਦਿੰਦੇ ਤਾਂ ਸਾਡੇ ਬੱਚੇ ਨੇ ਪੜ੍ਹ ਜਾਣਾ ਸੀਗਾ, ਚਾਰ ਜਮਾਤਾਂ ਕਰ ਜਾਣਾ ਸੀ, ਤੇ ਬਹਿ ਬਹਿ ਕੇ ਨਾ ਗੱਲਾਂ ਕਰਨਗੇ, ਲੈ ਸਾਡੇ ਦਿਹਾੜੀ ਕਿਹਨੇ ਆਉਣਾ, ਦਿਹਾੜੀ ਕਿਹਨੇ ਆਉਣਾ। ਅੱਛਾ, ਜੇ ਇਹਨਾਂ ਨੂੰ ਇੱਦਾਂ ਦੀ ਗੱਲ ਕਹੋ ਫਿਰ ਪਤਾ ਡਾਇਲੋਗ ਕਿਹੜਾ ਮਾਰਦੇ ਆ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਭੁੱਲ ਗਏ ਤੁਸੀਂ, ਕੇਸ ਕਟਾ ਲਏ ਤੁਸੀਂ, ਧਰਮ ਬਦਲ ਲਿਆ ਤੁਸੀਂ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਭੁੱਲ ਗਏ। ਦੱਸੋ, ਆਪ ਉਹ ਤੇਰੇ ਕਹਿਣ ਵਾਂਗੂ ਭਰਾ ਗੱਡੀਆਂ 'ਚ ਘੁੰਮਦੇ ਆ ਇਹ, ਕੋਈ ਫਿਕਰ ਨਹੀਂ। ਇਹਨਾਂ ਦੀ ਲਾਗੇ ਦੀ ਨਜ਼ਰ ਹੈਗੀ ਆ ਖਰਾਬ, ਇਹਨਾਂ ਨੂੰ ਸਹੀ ਕਰਾਉਣਾ ਪੈਣਾ ਆ, ਠੀਕ ਆ। ਜਿਹੜਾ ਤੁਸੀਂ ਅਸੀਂ, ਤੂੰ ਵੀ ਭਰਾ ਮੇਰੇ ਵਿਦੇਸ਼ 'ਚ ਹੀ ਬੈਠਾ ਲੱਗਦਾ ਮੈਨੂੰ, ਠੀਕ ਆ। ਦੇਖੀਆਂ ਹੋਰ ਵੀ ਵੀਡੀਓ ਮੈਂ ਭਰਾ ਦੀਆਂ ਇਹਦੀਆਂ ਟਿਕਟੋਕ 'ਤੇ, ਤੇ ਇਹ ਵੀ ਵਿਦੇਸ਼ 'ਚ ਹੀ ਆ। ਇਹ ਜਿਹੜਾ ਤੁਸੀਂ ਲੋਕਾਂ ਨੇ ਨਾ ਪੈਸੇ ਵਾਲਿਆਂ ਨੇ, ਅਸੀਂ ਤਾਂ ਚਲੋ ਅਰਬਾਂ 'ਚ ਰਹਿੰਦੇ ਹਾਂ ਤੇ ਪੱਚੀ ਤੀਹ ਹਜ਼ਾਰ ਨਾਲ ਕੀ ਹੁੰਦਾ ਆ। ਤੇ ਇਹ ਜਿਹੜੇ ਤੁਸੀਂ ਡਾਲਰ ਕਮਾਉਣ ਵਾਲੇ ਆ ਨਾ, ਇਹ ਤੁਸੀਂ ਭੂਏ ਕੀਤੇ ਆ ਲੋਕ, ਜਿਹਨਾਂ ਨੂੰ ਹੁਣ ਤੂੰ ਕਹਿੰਦਾ ਵੀ ਗੱਡੀਆਂ ਤੇ ਇੱਦਾਂ ਤੇ ਉੱਦਾਂ, ਹਨਾ। ਤੇ ਇਹ ਲੋਕ, ਇਹ ਇਹਨਾਂ ਲੋਕਾਂ ਨੇ ਭੂਏ ਕੀਤੇ ਹੋਏ ਆ ਬਹੁਤ। ਬਾਈ ਤੁਸੀਂ ਇਹਨਾਂ ਦਾ ਕਰ ਦਿੱਤਾ ਆ, ਹੁਣ ਨਾ ਕਰੋ। ਹੁਣ ਵੀਡੀਓ ਆ, ਮੈਂ ਵੀ ਚੈਨਲ 'ਤੇ ਵੀਡੀਓ ਪਾਉਣਾ ਹੁੰਦਾ, ਕੋਈ ਦੁਖੀ ਹੁੰਦਾ ਭੈਣ ਭਰਾ ਤਾਂ ਮੈਂ ਉਹ ਕਈ ਵਾਰ ਦੇਖ ਕੇ ਪਾਈ ਦੀ ਆ ਵੀ ਇਹਦਾ ਨੰਬਰ ਦਿੱਤਾ ਇਹਦਾ ਉੱਤੇ, ਕਈ ਵਾਰ ਮੈਂ ਗੱਲ ਵੀ ਕਰਦਾ ਹੁੰਦਾ ਉਹਦੇ ਨਾਲ ਤੇ ਮੈਂ ਉਹ ਵੀਡੀਓ ਸ਼ੇਅਰ ਕਰਦਾ ਹੁੰਦਾ। ਇਸ ਤਰ੍ਹਾਂ ਅਗਲੇ ਨੂੰ ਡਾਇਰੈਕਟ ਕਾਲ ਕਰੋ, ਡਾਇਰੈਕਟ ਕਾਲ ਕਰੋ। ਕੋਈ ਆਹ ਕੀ ਕਹਿੰਦੇ ਹੁੰਦੇ, ਮੈਂ ਭੁੱਲ ਗਿਆ ਉਹਦਾ ਨਾਮ, ਕੀ ਕਹਿੰਦੇ ਹੁੰਦੇ ਉਹ ਚਲਾਉਂਦੇ ਆ ਜਿਹੜੇ, ਤੇ ਐਨ ਜੀ ਓ, ਇਹ ਸੰਸਥਾਵਾਂ ਜਿਹੜੀਆਂ ਚਲਾਉਂਦੇ ਆ ਨਾ, ਇਹਨਾਂ ਨੂੰ ਵੀ ਨਾ ਭੇਜੋ ਪੈਸੇ ਤੁਸੀਂ। ਡਾਇਰੈਕਟ ਜਿਹੜਾ ਬਿਮਾਰ ਆ ਬੰਦਾ ਉਹਨੂੰ ਪੈਸੇ ਭੇਜੋ। ਜੇ ਕਿਸੇ ਦੀ ਮਦਦ ਕਰਨੀ ਆ ਤਾਂ ਉਹਨੂੰ ਪੈਸੇ ਭੇਜੋ। ਹੁਣ ਮੈਂ ਹੁਣ ਭਰਾ ਮੇਰਾ ਸਿੱਧੀ ਜਿਹੀ ਗੱਲ ਆ ਵੀ ਮੈਂ ਹੁਣ ਕਿਵੇਂ ਕਹਿ ਦਿਆਂ ਵੀ ਹੈ ਨਾ, ਵੀ ਮੈਂ ਤਾਂ ਮੈਂ ਮੈਂ ਜਿਹੜੇ ਇੱਥੇ ਪਾਕਿਸਤਾਨੀ ਭਰਾਵਾਂ ਨੂੰ ਜਾਣਦਾ ਆ, ਠੀਕ ਆ। ਇੱਕ ਵੀਰ ਆ ਮੇਰਾ, ਪੰਮੀ ਨਾਮ ਆ, ਪਰਮਜੀਤ ਲਾਲ, ਹਿੰਦੂ ਆ ਮੁੰਡਾ, ਤੇ ਉਹਨੇ ਮੇਰੀ ਬਹੁਤ ਵਾਰ ਹੈਲਪ ਕੀਤੀ ਆ ਇੱਥੇ, ਠੀਕ ਆ। ਇਹ ਗੱਲ ਨਹੀਂ ਵੀ ਮੈਂ ਨਹੀਂ ਕਦੇ ਕੀਤੀ ਗਈ, ਆਪਾਂ ਵੀ ਜਿੰਨੇ ਜੋਗੇ ਹੈਗੇ ਕਰੀਦਾ ਅਗਲੇ ਦਾ। ਉਹਨੇ ਬਹੁਤ ਵਾਰ ਮੇਰੀ ਹੈਲਪ ਕੀਤੀ ਆ ਪੈਸੇ ਟਕੇ ਤੋਂ। ਜਾਂ ਮੇਰਾ ਇੱਕ ਵਾਰ ਵੀਜ਼ਾ ਮੇਰਾ ਕੈਂਸਲ ਹੋ ਗਿਆ ਸੀ ਕਰੋਨਾ ਤੋਂ ਬਾਅਦ, ਤਾਂ ਮੇਰਾ ਪਾਕਿਸਤਾਨੀ ਮੁੰਡੇ ਨੇ ਲਵਾਇਆ ਸੀ ਵੀਜ਼ਾ, ਕਿਸੇ ਨੇ ਇੱਕ ਰੁਪਈਆ ਨਹੀਂ ਸੀ ਦਿੱਤਾ। ਇੱਥੇ ਸਰਦਾਰ ਵੀ ਰਹਿੰਦੇ ਇੱਥੇ ਸਰਦਾਰ, ਕੋਈ ਵੀ ਸਰਦਾਰ ਇੱਥੇ ਬੜੀਆਂ ਬੜੀਆਂ ਗੱਲਾਂ। ਇੱਥੇ ਮੇਰਾ ਵੀਜ਼ਾ, ਉਸ ਤੋਂ ਬਾਅਦ 'ਚ ਮੇਰਾ ਵੀਜ਼ਾ ਕੈਂਸਲ ਹੋ ਗਿਆ, ਫਿਰ ਮੈਂ ਵੀਜ਼ਾ ਲਵਾਇਆ, ਉਦੋਂ ਵੀ ਮੇਰੀ ਇੱਕ ਪਾਕਿਸਤਾਨੀ ਭਰਾ ਨੇ ਹੈਲਪ ਕੀਤੀ ਸੀ। ਸਰਦਾਰ ਵੀਰਾਂ ਕੋਲ ਨੂੰ ਬੜੇ ਫੋਨ ਕੀਤੇ, ਬੜਿਆਂ ਕੋਲ ਕੀਤੀਆਂ, ਪੰਜਾਬ ਤੱਕ ਮੈਂ ਫੋਨ ਕੀਤੇ। ਇਹ ਇੱਦਾਂ ਦੇ ਆ ਭਰਾਵਾ, ਇਹ ਇਹ ਇੱਦਾਂ ਦੇ ਲੋਕ ਆ ਸਾਡੇ। ਤੇ ਫਿਰ ਹੁਣ ਜਿਹੜੇ ਜਿੱਦਾਂ ਮੇਰੀ ਮੇਰੀ ਕਿਸੇ ਪਾਕਿਸਤਾਨੀ ਭਰਾ ਨੇ ਮਦਦ ਕੀਤੀ ਆ, ਤੇ ਹੁਣ ਮੇਰੇ ਵਰਗਾ ਬੰਦਾ ਤਾਂ ਸਿਫਤ ਤਾਂ ਕਰਦਾ ਹੀ ਆ, ਜਿਹਨੇ ਕੀਤਾ ਉਹਦੀ ਸਿਫਤ ਕਰਨੀ ਪੈਂਦੀ ਹੈ ਨਾ। ਉਹਨੇ ਮੁੰਡੇ ਨੇ ਵੀਜ਼ੇ ਦਾ ਇੱਕ ਰੁਪਈਆ ਨਹੀਂ ਲਿਆ ਆਪਣੇ ਕੋਲੋਂ। ਮੈਂ ਉਹਨੂੰ ਸਹੀ ਦੱਸਾਂ, ਮੈਂ ਉਹਨੂੰ ਕੰਮ ਵੀ ਰੁਪਈਏ ਦਾ ਨਹੀਂ ਕਰਕੇ ਦਿੱਤਾ। ਇੱਥੇ ਆ ਕੇ ਉਹਨੇ ਆਉਂਦੇ ਨੂੰ ਮੈਨੂੰ ਗੱਡੀ ਦੇ ਦਿੱਤੀ ਆ, ਕਹਿੰਦਾ ਵੀ ਆਹ ਤੂੰ ਸੰਭਾਲ ਤੇ ਜਿੰਨਾ ਕੰਮ ਆ ਤੇ ਆਪਦੀ ਤਨਖਾਹ ਤੇ ਜਿਹੜਾ ਬਚਦਾ ਹੋਇਆ ਮੈਨੂੰ ਦੇ ਦੇ।
ਮੈਂ ਆਪਦੀਆਂ ਤਨਖਾਹਾਂ ਵੀ ਨਹੀਂ ਸੀ ਕੱਢ ਰਿਹਾ ਗਾ, ਤਨਖਾਹ ਵੀ ਨਹੀਂ ਸੀ ਨਿਕਲ ਰਹੀ ਕੰਮ ਚੋਂ। ਉਹਨੇ ਬੰਦੇ ਨੇ ਮੈਨੂੰ ਤਨਖਾਹਾਂ ਦੇ ਕੇ ਛੇ ਮਹੀਨਿਆਂ ਬਾਅਦ ਫੇਰ ਛੁੱਟੀ ਭੇਜਿਆ ਮੈਨੂੰ। ਫਿਰ ਮੇਰਾ ਉਹਨੇ ਵੀਜ਼ਾ ਨਹੀਂ ਕੈਂਸਲ ਕਰਾਇਆ ਉੱਥੇ ਗਏ ਦਾ। ਇੱਥੇ ਲੋਕ ਵੀਜ਼ੇ ਕੈਂਸਲ ਕਰਵਾ ਦਿੰਦੇ ਆ। ਮੈਂ ਕਿਵੇਂ ਮਾੜਾ ਕਹਿ ਸਕਦਾ? ਇਹ ਨਹੀਂ ਵੀ ਹਾਂ ਵੀ ਸਾਰੇ ਪਾਕਿਸਤਾਨੀਆਂ ਦੀ ਮੈਂ ਸਿਫਤਾਂ ਕਰਦਾ, ਨਹੀਂ, ਸਾਰੇ ਨਹੀਂ, ਬਹੁਤ ਲੁੱਚੇ ਵੀ ਇੱਥੇ ਪਾਕਿਸਤਾਨੀ ਮੇਰੇ ਪੈਸੇ ਲੈ ਕੇ ਵੀ ਮਾਰੇ ਆ ਉਹਨਾਂ ਨੇ। ਜੇ ਸਰਦਾਰਾਂ ਨੇ ਮੇਰੀ ਹੈਲਪ ਨਹੀਂ ਨਾ ਕੀਤੀ, ਇਹ ਗੱਲ ਹੈਗੀ ਵੀ ਮੇਰੇ ਪੈਸੇ ਨਹੀਂ ਮਾਰੇ ਗਏ ਸਰਦਾਰਾਂ ਨੇ। ਤੇ ਚਲੋ ਖੈਰ, ਜ਼ਿੰਦਗੀ 'ਚ ਇਹ ਸਭ ਚੀਜ਼ਾਂ ਚੱਲਦੀਆਂ ਹੀ ਰਹਿੰਦੀਆਂ ਆ। ਕਹਿਣ ਦਾ ਭਾਵ, ਕਹਿਣ ਦਾ ਮਤਲਬ ਇਹ ਆ, ਪਹਿਲਾਂ ਆਪਦਾ ਘਰ ਵੇਖੋ, ਆਪਦੀ ਜਾਤ ਬਰਾਦਰੀ ਆ, ਆਪਦਾ ਧਰਮ ਦੇ ਲੋਕ, ਆਪਦੇ ਅੜੋਸੀ ਪੜੋਸੀ, ਉਹਨਾਂ ਨੂੰ ਪਹਿਲਾਂ ਵੇਖੋ। ਤੁਸੀਂ ਉਹ ਗਾਜ਼ਾ ਪੱਟੀ ਤੋਂ ਤੁਸੀਂ ਕੀ ਲੈਣਾ? ਐਡੀ ਹਿੰਮਤ ਹੋਵੇ ਆਪਣੇ ਵਿੱਚ ਤਾਂ ਆਪਾਂ ਟਿਕਟੋਕ ਤੇ ਵੀਡੀਓ ਪਾਉਂਦੇ ਹੋਈਏ, ਜਾਈਏ ਨਾ ਉੱਥੇ। ਸੋ ਇਹ ਗੱਲਾਂ ਬਾਤਾਂ, ਕਈ ਚੀਜ਼ਾਂ ਸੋਚਣੀਆਂ ਪੈਂਦੀਆਂ ਆ ਵੀ ਠੀਕ ਆ, ਕਰੋ, ਪਹਿਲਾਂ ਆਪਦਾ ਘਰ ਦੇਖੋ। ਮੇਰਾ ਕਹਿਣ ਦਾ ਮਤਲਬ ਇਹ ਆ, ਇਹ ਵੀਰ ਦਾ ਕਹਿਣ ਦਾ ਭਾਵ ਵੀ ਇਹੀ ਆ ਵੀ ਪਹਿਲਾਂ ਆਪਦਾ ਘਰ ਦੇਖੋ, ਆਪਦੇ ਲੋਕ ਵੇਖੋ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.